ਨਹੀਂ ਯਾਰ।
ਅ, ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਸਿੰਘ ਬਾਠ ਦੇ ਕੋਲੇ ਆਏ ਆ ਦੋਸਤੋ, ਤੇ ਹਰ ਵਾਰ ਦੀ ਤਰ੍ਹਾਂ ਵੀ ਅੱਜ ਵੀ ਤੁਹਾਨੂੰ ਕੁਝ ਵੱਖਰੇ ਵੱਖਰੇ ਰੰਗ ਜਿਹੜੇ ਆ ਦੋਸਤੋ ਵੇਖਣ ਦੇ ਵਿੱਚ ਮਿਲਣਗੇ। ਜਿੱਦਾਂ ਕਿ ਬਿਲਕੁਲ ਨੀਲੀ ਰਾਵੀ ਦੇ ਪਸ਼ੂ ਇਸ ਘਰੇ ਆਉਂਦੇ ਆ, ਮੱਝਾਂ ਝੋਟੀਆਂ ਹੋਣ, ਕੋਈ ਦੋ ਤੋਂ ਤਿੰਨ ਨਗ, ਨਹੀਂ ਤੇ ਜੇ ਚਾਰ ਨਗ ਆਏ ਤੇ ਸਾਰੇ ਨੀਲੀ ਰਾਵੀ ਦੇ ਪਸ਼ੂ ਹੁੰਦੇ ਆ ਜੀ। ਠੀਕ ਹੈ, ਤੇ ਅੱਜ ਤਿੰਨ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਦਾਂਗੇ ਦੋਸਤੋ। ਪਸ਼ੂ ਆਲਮੋਸਟ ਜਿੰਨੇ ਦਿਖਾਵਾਂਗੇ ਸਾਰੇ ਸੂਏ ਸਵਾਏ ਆ। ਗੱਭਣ ਜਿਹੜੀ ਇੱਕ ਕੋਈ ਮੱਝ ਹੋਈ ਤਾਂ ਉਹ ਵੀ ਵਿੱਚ ਵੇਰਵਾ ਤੁਹਾਨੂੰ ਪਾ ਦਿਆਂਗੇ। ਠੀਕ ਹੈ ਜੀ, ਅੱਜ ਗਿਆਰਾਂ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦਾ ਸਮਾਂ ਹੈ, ਬਾਕੀ ਟਾਈਮ ਤੁਸੀਂ ਨੋਟ ਕਰ ਲਓ ਬਿਲਕੁਲ ਮੋਬਾਈਲ ਸਕਰੀਨ ਦੇ ਉੱਪਰ। ਪੰਜ ਵੱਜ ਕੇ ਅਠਾਈ ਮਿੰਟ, ਠੀਕ ਹੈ ਜੀ, ਸਾਢੇ ਪੰਜ ਵਜੇ ਦਾ ਬਿਲਕੁਲ ਜਿਹੜਾ ਸਮਾਂ ਹੈ। ਅੱਜ ਦੋਸਤੋ ਗਿਆਰਾਂ ਨੂੰ ਜਿਹੜੀ ਵੀਡੀਓ ਬਣਦੀ ਪਈ ਆ, ਕੱਲ ਬਾਰਾਂ ਨੂੰ ਆਪਾਂ ਮਾਰਨਿੰਗ ਛੇ ਵਜੇ ਇਹ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਚਾਹਵਾਨ ਵੀਰ ਤੁਸੀਂ ਘਰ ਵਿਜ਼ਿਟ ਕਰਨੀ ਆ, ਤਸੱਲੀ ਕਰਨੀ ਆ। ਠੀਕ ਆ ਜੀ, ਵਾਂ ਪਿੰਡ ਬਿਲਕੁਲ ਲਾਗੇ ਆ, ਖਾਲੜੇ ਦੀ ਦੂਰੀ ਥੋੜੀ ਆ, ਪੰਜ ਛੇ ਛੇ ਕਿਲੋ ਸਾਰੀ ਛੇ ਕਿਲੋਮੀਟਰ ਖਾਲੜੇ ਦੀ ਦੂਰੀ ਆ। ਤੇ ਮਾੜੀ ਮੇਘਾ, ਮਾੜੀ ਕੰਬੋਕੇ, ਮਾੜੀ ਉਦੋਕੇ, ਡਲੀਰੀ ਪਿੰਡ ਤੇ ਕਲਸੀਆਂ, ਇਸ ਤਰ੍ਹਾਂ ਜਿਹੜੇ ਦੋਸਤੋ ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਤੇ ਬਿਲਕੁਲ ਬਾਰਡਰ ਤੋਂ ਥੋੜਾ ਜਿਹਾ ਹਟਵਾਂ ਪਿੰਡ ਹੈਗਾ ਡੱਲ। ਆਜੋ ਕਰਦੇ ਹਾਂ ਗੱਲਬਾਤ ਬਾਈ ਦਲੇਰ ਸਿੰਘ ਬਾਠ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਹੈ ਅੱਜ ਇਹਨਾਂ ਪਸ਼ੂਆਂ ਦੀ। ਪਸ਼ੂ ਪਸੰਦ ਆਉਣਗੇ ਦੋਸਤੋ, ਪਸੰਦ ਆਇਆ ਪਸ਼ੂ ਤਸੱਲੀ ਦੱਸੇ ਮੁਤਾਬਕ ਤੁਸੀਂ ਆਪਣੀ ਦੁੱਧ ਦੀ ਵੈਰੀਫਾਈ ਕਰ ਲਓ। ਠੀਕ ਆ, ਸਭ ਤੋਂ ਪਹਿਲਾਂ ਭਾਜੀ ਦਲੇਰ ਸਿੰਘ ਬਾਠ, ਸਤਿ ਸ੍ਰੀ ਅਕਾਲ।
ਰਾਜਵੀਰ ਸੰਧੂ ਭਰਾ, ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਪਿਆਰ ਭਰੀ, ਜਿੰਨੇ ਮੇਰੇ ਵੀਰ ਵੀਡੀਓ ਵੇਂਦੇ, ਮੇਰੇ ਵੱਲੋਂ ਸਾਰਿਆਂ ਨੂੰ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਠਾਕ ਵੀਰ ਜੀ?
ਹਾਂ, ਕਿਰਪਾ ਮਾਲਕ ਦੀ, ਬਾਬਾ ਬੁੱਢਾ ਸਾਹਿਬ ਦੀ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ
ਅੱਛਾ ਬਾਠ ਸਾਹਿਬ, ਅੱਜ ਪਸ਼ੂ ਹਰ ਵਾਰ ਦੀ ਤਰ੍ਹਾਂ ਅੱਜ ਵੀ ਪੂਰਾ ਰੰਗ ਲੱਗੇ ਪਏ ਆ।
ਹਾਂਜੀ, ਅੱਜ ਤੇ ਸਗੋਂ ਮਾਲਕ ਦੀ ਮਿਹਰ ਹੀ, ਛੇ ਪਸ਼ੂ ਸੀ, ਇੱਕ ਉਹ ਝੋਟੀ ਸੇਲ ਹੋ ਗਈ ਆ, ਉਹ ਪਾਸੇ ਕਰਤੀ ਆਪਾਂ ਭਾਈ, ਦੂਜੇ ਸੂਏ ਤਿਆਰ ਸੂਣ ਵਾਲੀ ਝੋਟੀ।
ਆਹਾ, ਲਓ ਜੀ, ਝੋਟੀ ਇਹ ਵੀ ਚੰਗੀ ਸੀ ਹੈ।
ਇੱਕ ਤੁਹਾਡੇ ਆਉਣ ਤੋਂ ਪਹਿਲਾਂ ਜਾਣੀ ਕੋਈ ਦੋ ਡੂਢ ਵਜੇ ਚਲੇਗੀ ਆ, ਦੋ ਕੁ ਦੇ ਕਰੀਬ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਤੇ ਹੁਣ ਇਸ ਟਾਈਮ ਤੇ ਤਿੰਨ ਮੱਝਾਂ ਆਪਣੇ ਕੋਲ, ਦੋ ਸੂਈਆਂ ਸਵਾਈਆਂ ਨੀਲੀ ਦੀਆਂ, ਇੱਕ ਆਪਣੇ ਕੋਲ ਮੈਂ ਗੱਭਣਿਆਂ ਦੇ ਨਾਲ ਕੋਈ ਥੋੜਾ ਘਣਾ ਦੁੱਧ ਵੀ ਹੈਗਾ, ਉਹ ਵੀ ਦੱਸਾਂਗੇ ਆਪਾਂ, ਸਾਰੀ ਡਿਟੇਲ ਦਿਆਂਗੇ ਉਹ ਮੈਂ ਦੀ ਵੀ।
ਹਾਂ ਹਾਂ, ਠੀਕ ਹੈ ਜੀ।
ਹਾਂਜੀ, ਹੁਣ ਆਹ ਇਸ ਟਾਈਮ ਤੇ ਆਹ ਤੀਸਰੇ ਸੂਏ ਆਪਣੇ ਕੋਲ ਮੱਝ ਸੂਈ ਜੇ, ਇਹਨੂੰ ਤੇਰਾਂ ਤੋਂ ਪੰਦਰਾਂ ਦਿਨ ਹੋ ਗਏ ਜੇ ਸੂਈ ਨੂੰ।
ਲਓ ਜੀ, ਇਹ ਤੇਰਾਂ ਤੋਂ ਪੰਦਰਾਂ ਦਿਨ, ਤੀਜਾ ਸੂਆ, ਵੱਡੀ ਬੜੀ ਕੱਦ ਕਾਠ ਦੀ।
ਹਾਂਜੀ, ਤੀਜਾ ਸੂਆ। ਹਾਂਜੀ, ਕੱਦ ਬੜਾ, ਦੁੱਧ ਵੀ ਵੱਡ ਵਾਧੂ ਥੱਲੇ ਦੇ।
ਲਓ ਜੀ,
ਅੱਜ ਆਪਾਂ ਛੇ ਹੀ ਲਿਆਂਦੀਆਂ, ਛੇ ਨੀਲੀ ਦੀਆਂ ਵੀ ਸਾਰੇ ਵੀਰਾਂ ਦੀ ਫਰਮਾਇਸ਼ ਪੂਰੀ ਕਰ ਦਾਂਗੇ।
ਉਹ ਵੀ ਵੇਖ ਲਓ ਜਿਹੜੀ ਸਾਈਡ ਤੇ ਕੀਤੀ, ਉਹ ਵੀ ਨੀਲੀ ਦੀ ਏ।
ਉਹ ਵੀ ਨੀਲੀ ਦੀ ਜੇ, ਆ ਵੀ ਤਿੰਨ ਨੀਲੀ ਦੀਆਂ, ਜਿਹੜਾ ਜੋੜਾ ਗਿਆ ਉਹ ਵੀ ਨੀਲੀ ਦਾ ਹੈ।
ਹੂੰ, ਲੈ ਚਾਰ ਫਿਰ ਅੱਜ ਮੱਝ ਮੱਝਾਂ ਸੀ ਘਰੇ ਨੀਲੀ ਦੀਆਂ।
ਹਾਂ ਹਾਂਜੀ,
ਹਾਂ,
ਠੀਕ ਹੈ ਜੀ, ਮੱਝਾਂ ਵੇਖੋ ਦੋਸਤੋ, ਆ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਬੰਦੇ ਜਿੱਡਾ ਕੱਦ ਆ, ਵੀ ਇਕੱਲਾ ਕੱਦ ਹੀ ਨਹੀਂ ਹੈਗਾ ਗਾ ਪੱਲੇ, ਦੁੱਧ ਵੀ ਬਹੁਤ ਕਮਾਲ ਦਾ।
ਆਹ ਵੇਖੋ, ਅਬ ਦੁੱਧ ਵੀ ਆਇਆ
ਵੇਖੋ, ਆਹ ਦੇਖੋ, ਹਾਈਟ ਥੋੜੀ ਦੂਰੋਂ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਦੂਰੋਂ ਦਰਾਡੋਂ ਵੀਰ ਕਈ ਫੋਨ ਕਰਦੇ ਹੁੰਦੇ, ਵੀਰ ਜ਼ੂਮ ਲਾ ਕੇ, ਜ਼ੂਮ ਨਹੀਂ ਤੇ ਥੋੜਾ ਦੂਰੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਸੇਮ ਸੇਮ, ਬਿਲਕੁਲ ਵੀਡੀਓ ਸੇਮ।
ਠੀਕ ਆ, ਫੁੱਲ ਵੱਡੀ ਹਾਈਟ ਕੱਦ ਦੀ ਆ ਤੇ
ਜੇ ਨੱਬੇ ਪਰਸੈਂਟ ਡੰਗਰ ਹੈ ਤੇ ਨੱਬੇ ਹੀ ਨਿਕਲੂ, ਇਹ ਸੌ ਨਹੀਂ ਨਿਕਲਣਾ ਚਾਹੀਦਾ। ਸੌ ਪਰਸੈਂਟ ਡੰਗਰ ਹੋਊਗਾ, ਨੱਬੇ ਦੱਸਿਆ ਜਾਊਗਾ।
ਇਹ ਵੇਖੋ, ਹੈਗੀ ਵੀ ਹੈਗੀ ਵੀ ਠੰਡੀ ਚੀਜ਼ ਜੇ ਕੋਈ।
ਇਹ ਨਹੀਂ ਗੱਲ ਹੈਗੀ ਆਣ ਕੇ ਸੱਜਣ ਦੂਰੋਂ ਆ ਦੂ ਯਾਰ ਇਹ ਛੋਟੀ ਆ, ਛੋਟੀ ਨਹੀਂ, ਖੁੱਲਾ ਹੀ ਹੱਥ ਰਹੂਗਾ, ਅੱਗੋਂ ਵੱਡੀ ਰਹੂਗੀ।
ਬਿਲਕੁਲ ਬਿਲਕੁਲ ਬਿਲਕੁਲ, ਹੂੰ, ਵੱਡੀ ਹੈ ਤੇ ਵੱਡੀ ਆ।
ਹਾਂ,
ਤੇ ਦੁੱਧ ਬਾੜ ਸਾਹਿਬ ਕਿੰਨਾ ਹੁਣ ਹਾਜ਼ਰ?
ਇਹਦੇ ਥੱਲੇ ਰਾਜਵੀਰ ਦੁੱਧ ਬਾਰਾਂ ਲੀਟਰ ਕੰਡੇ ਵਾਲਾ ਤਿਆਰ ਜੀ, ਤੇ ਤੇਰਾਂ ਤੋਂ ਪੰਦਰਾਂ ਦਿਨ ਸੂਈ ਨੂੰ ਹੋ ਗਏ ਜੇ, ਕੱਟਾ ਮਗਰ ਜੇ ਇਹਦੇ।
ਹੂੰ ਜੀ।
ਹਾਂਜੀ, ਆ ਜੇ ਕੱਟਾ।
ਮਗਰ ਕਟਾ, ਮਗਰ ਕੱਟਾ ਜਿਹੜਾ ਦੋਸਤੋ ਬਿਲਕੁਲ ਵੇਖ ਸਕਦੇ ਤੁਸੀਂ, ਠੀਕ ਆ ਜੀ।
ਤੇ ਫਿਰ ਇੱਕ ਇਹਦੇ 'ਚ ਵੱਡੀ ਸ਼ਰਤ ਹੋਰ ਹੈਗੀ ਜੇ।
ਆਹਾ,
ਕੀ ਸ਼ਰਤ ਆ? ਤਿੰਨ ਤੋਂ ਲੈ ਕੇ ਢਾਈ ਤੋਂ ਲੈ ਕੇ ਤਿੰਨ ਕਿਲੋ ਗਾੜ ਹੀ ਹੋਊ, ਢਾਈ ਕਿਲੋ, ਢਾਈ ਤੋਂ ਪਲੱਸ ਹੀ ਚੱਲੂ ਗਾੜ ਇਹਦੀ।
ਵਾਹ ਜੀ ਵਾਹ, ਬੱਲੇ ਬੱਲੇ।
ਇਹ ਇਹਨੂੰ ਗਾੜ ਛੱਡੀ ਜੀ ਉਹਨਾਂ
ਅੱਛਾ,
ਚੌਦਾਂ ਪੰਦਰਾਂ
ਤੇ ਜਾ ਕੇ ਚੋ ਕੇ ਤਸੱਲੀ ਕਰਕੇ ਅਗਲਾ ਫੋਨ ਲਾ ਸਕਦਾ ਵੀ ਠੀਕ ਢਾਈ ਕਿਲੋ ਗਾੜ ਹੈਗੀ ਆ।
ਠੀਕ ਆ ਜੀ, ਠੀਕ ਹੈ।
ਆ ਢਾਈ ਤੋਂ ਪਲੱਸ ਰਹੂਗੀ।
ਸੋ ਮੱਝ ਦੋਸਤੋ ਤੁਸੀਂ ਵੇਖ ਲਓ, ਠੀਕ ਆ ਜੀ।
ਹਾਂ,
ਸਿੰਗ ਦੀ ਬਣਤਰ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ, ਕੋਈ ਦੱਸਣ ਦੀ ਬਾਹਲੀ ਲੋੜ ਨਹੀਂ ਗੀ ਤੇ ਹਨਾ।
ਆ ਉੱਚਾ ਕੁੰਡਾ ਸਿੰਘ ਆ,
ਬਾਕੀ ਫੇਸ ਕੁਆਲਿਟੀ ਇਦਾਂ ਦੀ ਆ, ਬਿੱਲੀ ਮਣਕੀ ਅੱਖ ਆ, ਰਵੇ ਦੇ ਵਿੱਚ ਮੱਝ ਆ, ਕਿਉਂਕਿ ਜਿੰਨਾ ਦੁੱਧ ਬਾਈ ਬਾੜ ਸਾਹਿਬ ਦੱਸਣ ਡਿਆ ਵੀ ਤੇਰਾਂ ਕਿਲੋ, ਤੇ ਗਾੜ ਜਿਹੜੀ ਆ, ਗਾੜ ਤੋਂ ਭਾਵ ਅਗਲੇ ਥਣਾਂ ਦਾ ਦੁੱਧ ਜਿਹੜਾ ਤੇਰਾਂ ਦੋ ਢਾਈ ਤਿੰਨ ਢਾਈ ਤਿੰਨ ਲੀਟਰ ਜਿਹੜਾ ਅੱਗੇ ਗਾੜ ਹੀ ਆ, ਠੀਕ ਆ, ਢਾਈ ਤੋਂ ਪਲੱਸ ਹੀ ਆ ਵੀ ਇਹਨਾਂ ਦੁੱਧ ਬਾਰਾਂ ਲੀਟਰ ਦੁੱਧ ਤਿਆਰ, ਹਾਜ਼ਰ ਪਰ ਹਾਜ਼ਰ, ਠੀਕ ਆ ਜੀ।
ਆ ਢਾਈ ਤੋਂ ਪਲੱਸ ਹੀ ਚੱਲੂ ਗਾੜ ਤੇ ਬਾਰਾਂ ਲੀਟਰ ਦੁੱਧ ਤਿਆਰ ਜੀ। ਹਾਂ, ਆਨਲਾਈਨ ਦੂਰ ਜਾਣੀ ਫਿਰ ਆਪਾਂ ਗਿਆਰਾਂ ਲੀਟਰ ਚ ਭੇਜਣੀ, ਇੱਥੇ ਚੋਣਾ ਬਾਰਾਂ ਲੀਟਰ ਦੋਵੇਂ ਟਾਈਮ ਆਪਦਾ, ਬੇਸ਼ੱਕ ਅਗਲਾ ਲੀਟਰ ਲਿਆ ਕੇ ਤਸੱਲੀ ਕਰ ਲਵੇ, ਕੋਈ ਦੁੱਧ ਦੀ ਸ਼ੱਕ ਨਾ ਨਿਕਲੂ ਆਪਣਾ।
ਠੀਕ ਹੈ ਜੀ। ਲਓ ਜੀ ਗੁਰਲਾਲ ਖੋਲ ਕੇ ਦਿਖਾਈਏ ਬਈ।
ਹਾਂ,
ਵੇਖੋ ਮਾਝੇ ਕਰੀ ਕਰੋ ਤਸੱਲੀਆਂ ਅੱਜ।
ਸੋ ਬਾਕੀ ਤੋੜ ਕੇ ਜਿਹੜੀ ਆ ਦੋਸਤੋ ਤਸੱਲੀ ਦੇ ਨਾਲ ਦਿਖਾਉਣੇ ਆ।
ਚਵਾਈ ਵੀ ਇੱਕ ਨੰਬਰ ਦੀ ਜੀ,
ਹੈਵੀ ਪਿੱਠ ਪੁੱਠਾ, ਠੀਕ ਆ ਜੀ, ਰਾਜੀ ਫੁੱਲ, ਵਜਨ ਲੋਡ ਪੂਰਾ, ਲੰਬਾਈ ਵੱਲੋਂ ਵੀ ਬੇਲ ਵੇਖੋਗੇ ਦੋਸਤੋ ਪੂਰੀ ਆ, ਉਚਾਈ ਪੂਰੀ ਆ, ਹਾਈਟ ਵੱਲੋਂ ਕਿਸੇ ਪਾਸੇ ਜਿਹੜੀ ਦੋਸਤੋ ਕਮੀ ਪੇਸ਼ੀ ਨਹੀਂ ਗੀ। ਨਾਲੇ ਸਾਰ ਤੇ ਨਿਸ਼ਾਨ ਵੀ ਤੁਸੀਂ ਵੇਖੋਗੇ ਪ੍ਰੋਪਰ ਹੈਗਾ, ਠੀਕ ਹੈ ਜੀ। ਤੇ ਦੁੱਧ ਬਹੁਤ ਸੋਹਣਾ, ਠੀਕ ਹੈ ਜੀ। ਪਸ਼ੂ ਆਪਾਂ ਮੋਸਟਲੀ ਖਰੀਦਦੇ ਆ ਇੱਕ ਮਿਲਕਿੰਗ ਵਾਸਤੇ, ਦੁੱਧ ਵਾਸਤੇ, ਤਾਂ ਦੁੱਧ ਜਿਹੜਾ ਖੁੱਲ੍ਹਾ ਡੁੱਲਾ ਬਾਰਾਂ ਲੀਟਰ ਹਾਜ਼ਰ, ਢਾਈ ਏੜ ਗੇੜ ਜਿਹੜੀ ਬਿਲਕੁਲ ਅੱਗੇ ਪਾਈ ਜਾਂਦਾ ਵੀ ਘੱਟੋ ਘੱਟ ਗਾੜ ਬਹੁਤ ਚੰਗੀ ਆ, ਠੀਕ ਹੈ ਜੀ।
ਬਿੱਲੀ ਮਣ ਕੀ ਅੱਖ ਜੀ,
ਤੇ ਬਿੱਲੀ ਮਣਕੀ ਅੱਖ ਤੇ ਗਰਲਾਲ ਜਿੱਡਾ ਕੱਦ ਹੈ,
ਸੋਹਣੀ ਸੁਨੱਖੀ ਰੱਜ ਗਈ।
ਠੀਕ ਹੈ ਜੀ। ਸੋ ਠੀਕ ਹੈ ਜੀ, ਪਸ਼ੂ ਕਾਹਦੇ ਆ ਦੋਸਤੋ, ਇਹ ਕੁਆਲਟੀਆਂ ਹੀ ਆਉਂਦੀਆਂ ਨੇ, ਠੀਕ ਹੈ ਜੀ। ਕੋਈ ਦੋ ਨਾਗ ਆ ਜਾਣ, ਚਾਰ ਨਾਗ ਆ ਜਾਣ, ਡੇਲੀ ਰੂਟੀਨ ਦੇ ਵਿੱਚ ਪਸ਼ੂ ਨਾਲੇ ਆਉਂਦੇ ਆ ਜ਼ਿਆਦਾਤਰ ਨੀਲੀ ਰਾਵੀ ਤੇ ਬਿਲਕੁਲ ਇਸ ਖੁਰਲੀ ਦੇ ਉੱਪਰ ਪਸ਼ੂ ਤੁਹਾਨੂੰ ਮਿਲਦੇ ਆ।
ਲਾਉਂਦੀ ਆ। ਹਾਂ, ਆਉਂਦੇ ਆ ਕਾਲੀ ਦੀਆਂ ਵੀ ਆਪਣੇ ਕੋਲ ਆਉਂਦੀਆਂ, ਪਰ ਆਪਾਂ ਚੈਨਲ ਤੇ ਹੀ ਨੀਲੀ ਦੀਆਂ ਚਾੜਨੀਆਂ,
ਆਹਾ,
ਆਪਣੇ ਕੋਲ ਵੀਰ ਜੀ
ਅੱਗੋਂ ਉਸ ਤਰ੍ਹਾਂ ਲੋਕਲ ਵੇਚ ਦੇਣੀਆਂ। ਵੀ ਕਾਲੀ ਦੀ ਇੱਕ ਮੈਂ ਅੰਦਰ ਵੱਜੀ ਆ, ਉਹ ਵੀ ਆਪਾਂ ਸਾਈਡ ਤੇ ਕੀਤੀ ਆ, ਉਹਦਾ ਸੌਦਾ ਹੋ ਗਿਆ ਤੁਹਾਡੇ ਆਉਣ ਤੋਂ ਪਹਿਲਾਂ, ਉਹ ਵੀ ਸਾਈਡ ਤੇ ਕਰਤੀ।
ਅੱਛਾ, ਹਾਂ
ਉਹ ਵੀ ਨੀਲੀ
ਪੈਂਤੀ ਤੋਂ
ਬਿਲਕੁਲ ਜੀ, ਬਿਲਕੁਲ
ਦੀ ਝੋਟੀ, ਉਹ ਵੀ ਖਾ ਦਾਂਗੇ ਇੱਕ।
ਪੈਂਤੀ ਤੋਂ ਚਾਲੀ ਨਗ ਮਹੀਨੇ ਦੇ ਆਪਣੇ ਕੋਲ ਆਉਂਦੇ ਆ,
ਬਿਲਕੁਲ ਜੀ।
ਹਾਂ,
ਜਿਹਦੇ ਵਿੱਚੋਂ ਕੋਈ ਅਠਾਈ ਤੋਂ ਤੀਹ ਨਗ ਨੀਲੀ ਦਾ ਵੀ ਦਿੰਦੇ ਆ।
ਲਓ ਜੀ ਬਾਰ ਸਾਹਿਬ, ਕਿੰਨਾ ਕੁ ਲੈਣ ਦੇਣ ਕੀਤਾ ਜਾਂਦਾ ਫਿਰ ਮੁੱਲ?
ਲੈਣ ਦੇਣ ਇਹਦਾ ਜੀ ਵੇਖੋ, ਕੋਈ ਵੀ ਐਡੀ ਮੈਂ ਦਾ ਲੱਖ ਤੋਂ ਘੱਟ ਮੁੱਲ ਕੋਈ ਨਾ ਕਰੂਗਾ।
ਹਾਂ,
ਆਪਾਂ ਮੁੱਲ ਕਰਾਂਗੇ ਰਾਜਵੀਰੇ ਦਾ ਨੱਬੇ ਹਜ਼ਾਰ ਰੁਪਈਆ ਤੇ ਪਚਾਸੀ ਹਜ਼ਾਰ ਦੀ ਦਿਆਂਗੇ।
ਅੱਛਾ ਜੀ, ਪਚਾਸੀ ਹਜ਼ਾਰ ਦੀ, ਠੀਕ।
ਹਾਂ, ਪਚਾਸੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ ਕਰਦੇ ਆਂ ਬਾ
ਹੂੰ ਇੱਕ ਹੁੰਦਾ ਨਾ ਵੀ ਉਹ ਬਾਰਾਂ ਦਊਗੀ, ਪਰ ਇੱਥੇ ਬਾਰਾਂ ਦੇ ਰਹੀ ਹੈ ਰੇਟ।
ਦਊਗੀ, ਚਵਾਵਾਂਗੇ।
ਆ ਲਓ,
ਆ ਆਪਾਂ ਉਹ ਠੰਡਾ ਖਾ ਲੈਂਦੇ,
ਹਾਂ, ਤੇ ਜੇ ਆਨਲਾਈਨ ਗਿਆਰਾਂ ਚ ਹੋ ਕੇ ਦੱਸ ਦਵੇ ਅਗਲਾ।
ਲਓ ਜੀ।
ਆਹ ਬੱਚਾ ਜਿਹਦਾ
ਹਾਂਜੀ ਹਾਂਜੀ ਹਾਂਜੀ, ਠੀਕ ਆ। ਬੱਚਾ ਆ ਜਿਹੜਾ ਤੁਸੀਂ ਵੇਖ ਲਿਆ ਦੋਸਤੋ, ਇਹ ਬੱਚਾ ਹੈ, ਠੀਕ ਆ,
ਹਾਂ,
ਪੂਰਾ ਪਲਿਆ ਜੀ।
ਤੇ ਪੂਰਾ ਪਲਿਆ ਬੱਚਾ, ਕਿਉਂਕਿ ਜੇਕਰ ਮਦਰ ਦਾ ਦੁੱਧ ਚੰਗਾ ਖੁੱਲ੍ਹਾ ਡੁੱਲਾ ਤੇ ਬੱਚੇ ਵੀ ਚੰਗੀਆਂ ਮਦਰ ਦੇ ਦੁੱਧ ਵਾਲੀਆਂ ਬਣਦੇ ਆ।
ਇਹਦੀ ਰਾਜਵੀਰ ਉਹਨਾਂ ਗਾੜ ਚੋਈ ਨਹੀਂ ਗਈ, ਤੇਰਾਂ ਦਿਨ ਸੂਈ ਨੂੰ ਹੋ ਗਏ ਆ, ਗਾੜ ਉਹਨਾਂ ਚੋਈ ਨਹੀਂ ਹੁੰਦੇ ਵੀ ਇਹਨੂੰ ਚਗਾਉਂਦੇ ਅਸੀਂ।
ਹਾਂ, ਪੂਰਾ ਪੀਤਾ। ਲਓ ਜੀ, ਠੀਕ ਹੈ ਜੀ।
ਹਾਂ,
ਤੇ ਦਸਾਂ ਗਿਆਰਾਂ ਦਿਨਾਂ 'ਚ ਤੀਹ ਬੱਤੀ ਕਿਲੋ ਦੁੱਧ ਇਹ ਪੀ ਗਿਆ ਹੈ,
ਆ ਪੀ ਗਿਆ ਪੀ ਗਿਆ।
ਇੱਧਰ ਦੇਖੋ,
ਤੇ ਫਿਰ ਬਣਦਾ ਵੀ ਬਣਨਾ ਵੀ ਇੰਨਾ ਹੀ ਆ ਜੀ।
ਹਾਂ,
ਤੇ ਪਚਾਸੀ ਹਜ਼ਾਰ ਦੀ ਲੈਣ ਦੇਣ।
ਪਚਾਸੀ ਹਜ਼ਾਰ ਚੋਂ ਛੋੜ ਕਰਾਂਗੇ।
ਲਓ ਜੀ, ਬਾਕੀ ਦੋਸਤੋ ਮੱਝ ਚੰਗੀ ਆ, ਪਸੰਦ ਆਊਗੀ ਤੁਹਾਨੂੰ, ਲੱਗੂਗੀ। ਤੇ ਬਾਕੀ ਥਣ ਥੁਣ ਆਹ ਵੇਖ ਸਕਦੇ ਹੋ, ਠੀਕ ਹੈ ਜੀ।
ਆ ਵੀਰ ਨਿੱਕੀਆਂ ਨਿੱਕੀਆਂ ਮਹੀਂ ਦਾ ਲੱਖ ਤੋਂ ਘੱਟ ਕੋਈ ਮੁੱਲ ਨਹੀਂ ਜੇ ਪਾਉਣ ਡਿਆ।
ਅੱਛਾ,
ਹੀਰਾ ਮੈਂ ਵੱਡੀ ਮੈਂ ਝੋਟੀ ਦੀ ਮੈਂ।
ਬਿਲਕੁਲ। ਅੱਛਾ ਭਾਜੀ ਦਲੇਰ ਬੱਟ ਜੀ, ਕਿਵੇਂ ਚਵਾਈ ਚ ਵੀ ਪੋਲੀ ਵਧੀਆ
ਚਵਾਈ ਇੱਕ ਐਂਡੇ ਦੀ ਦੋ ਦੇ ਮੋਟਰ ਦੀ ਚਵਾਈ ਹੋਣਾ, ਆਪਾਂ ਆਂਦੇ ਤੇ ਚਵਾਈ ਕਰਾ ਦਿੰਨੇ,
ਆ? ਨਹੀਂ ਕਰਵਾ ਕੇ ਬਿਲਕੁਲ ਵਿੱਚ ਦਿਖਾਵਾਂਗੇ,
ਨਾ ਵੀਡੀਓ ਦਿਖਾ ਦਾਂਗੇ ਚੋਈ।
ਕਰਵਾ ਦਈਏ, ਨਾਲੋਂ ਨਾਲ ਕਰਾਈ ਚੱਲੀਏ।
ਨਾ ਨਾ ਦਿਖਾਵਾਂਗੇ ਦਿਖਾਵਾਂਗੇ, ਠੀਕ ਹੈ।
ਠੀਕ ਆ।
ਸੋ ਦੂਜੇ ਨੰਬਰ ਤੇ ਆਪਣੇ ਕੋਲ ਆ ਝੋਟੀ ਆ ਗਈ ਹੈ ਜੀ ਇੱਕ ਨੀਲੀ ਦੀ।
ਇਹ ਰਾਜਵੀਰ ਦੂਸਰੇ ਸੂਏ ਝੋਟੀ ਜੇ, ਤੜਕੇ ਛੇ ਵਜੇ ਦੀ ਸੂਈ ਜੇ।
ਅੱਛਾ ਜੀ, ਅੱਜ ਮਾਰਨਿੰਗ।
ਹਾਂ, ਤੇ ਇਹਦੀ ਨਾ ਦਿਨੇ ਚਵਾਈ ਜਾਣੀ ਅਜੇ ਖਾਲੀ ਨਹੀਂ ਕੀਤੀ ਤੇ ਜਾਣੀ ਪ੍ਰੋਪਰ ਥੋੜਾ ਥੋੜਾ ਦੁੱਧ ਛੱਡਿਆ।
ਠੀਕ ਹੈ ਜੀ। ਹੂੰ ਹੂੰ
ਇਹਦੇ ਥੱਲੇ ਅੱਠ ਤੋਂ ਲੈ ਕੇ ਨੌਂ ਲੀਟਰ ਤੱਕ ਬੋਲਾ ਤਿਆਰ ਹੈਗਾ ਜੀ।
ਅੱਠ ਤੋਂ ਨੌ।
ਅੱਠ ਤੇ ਆਪਾਂ ਭੇਜਾਂਗੇ ਇਹਨੂੰ।
ਕੱਟੀ ਵੀ ਨਗੀਨਾ ਹੀ ਦਿੱਤੀ ਜੀ।
ਠੀਕ ਹੈ ਜੀ।
ਤੇ ਆਹ ਕੱਟੀ ਜੀ ਇਹਦੀ।
ਮਗਰ ਕੱਟੀ ਆਈ ਹੈ ਜੀ।
ਹਾਂ,
ਲਓ ਜੀ, ਮਗਰ ਕੱਟੀ ਆ, ਠੀਕ ਆ। ਤੇ ਲੰਬੇ ਧੁੰਨ ਵਾਲੀ ਕੱਟੀ ਆ, ਚਾਰੇ ਥਣ ਗਰਲਾਲ ਕਹਿੰਦਾ ਸੀ ਚਿੱਟੇ ਆ।
ਆ ਵੇਖ ਲਓ,
ਲਓ ਜੀ, ਇਹ ਗਰਲਾਲ ਨੇ ਪਹਿਲਾਂ ਧਿਆਨ ਹੀ ਥਣਾਂ ਤੇ ਮਾਰਿਆ, ਕੱਟੀ ਆ ਹੈ।
ਸੂਹ ਦੇ ਦਾ ਗਿਆ ਜੀ ਇਧਰ।
ਠੀਕ ਆ। ਸੂਹ ਤੇ ਵੀ ਜਿਹੜਾ ਦੋਸਤੋ ਬਿਲਕੁਲ ਨਿਸ਼ਾਨ ਆ, ਮਾਰਕਿੰਗ ਆ, ਤੇ ਬੋਲਾ ਬੱਲਾ ਮੱਥਾ ਤੇ ਬਿਲਕੁਲ ਮਾਰਕਿੰਗ ਜਿਹੜੀ ਆ ਤੁਹਾਡੇ ਸਾਹਮਣੇ ਆ, ਠੀਕ ਹੈ ਜੀ।
ਇਹ ਦੇਖੋ,
ਆ ਦੇਖੋ, ਤੇ ਸੂਆ ਪਹਿਲਾਂ ਨਹੀਂ ਸੂਈ ਹੈ,
ਨਹੀਂ ਨਹੀਂ, ਦੂਸਰੇ ਸੂਏ ਸੂਈ ਹੈ।
ਇਹ ਦੂਸਰੇ ਸੂਏ ਸੂਈ।
ਦੂਸਰੇ ਸੂਆ।
ਹਾਂ, ਝੂਠ ਤਾਂ ਲਈ ਆਪਾਂ ਮਾਰਨਾ। ਇਹ ਤੀਸਰੇ ਜੇ, ਇਹ ਦੂਸਰੇ ਸੂਈ ਜੇ।
ਹਾਂ ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂ ਹਾਂ, ਜ਼ੋਰ ਯਾਰ ਮੇਰੇ ਹਿਸਾਬ ਨਾਲ ਵੀਡੀਓ ਨਹੀਂ ਆਉਂਦੇ ਤੇ ਵਿਖਾ ਦਿੰਦੇ ਇੱਥੇ।
ਦੂਜਾ ਸੂਆ, ਅੱਜ ਮਾਰਨਿੰਗ ਜੇਰ ਜੂਰ ਪੈ ਗਈ ਹੈ ਨਾ। ਠੀਕ ਹੈ ਜੀ, ਠੀਕ ਠੀਕ ਆ।
ਹਾਂ, ਵੀਡੀਓ ਜੋਰ ਪ੍ਰੋਪਰ ਪਈ।
ਕੋਈ ਬੋਲਾ ਕੋਈ ਇੱਕ ਟਾਈਮ ਕੀਤੀ ਚਵਾਈ ਥੋੜੀ ਬਾਤੀ?
ਹਾਂ, ਅੱਠ ਲੀਟਰ ਬੋਲਾ ਤਿਆਰ ਜੇ ਥੱਲੇ।
ਇਹ ਹੈਗੀ ਠੰਡੀ ਚੀਜ਼ ਜੀ, ਦੇਖੋ
ਅੱਠ ਲੀਟਰ।
ਹਾਂ, ਹਿਲਦੀ ਵੀ ਨਹੀਂ, ਉਹ ਬਾਅਦ ਚ ਮੈਂ ਕਰਾਂਗੀ ਚਵਾਈ,
ਲਓ ਜੀ, ਠੀਕ ਆ।
ਬੱਚਾ ਵੀ ਨਹੀਂ ਛੱਡਿਆ ਆਪਾਂ।
ਤੇ ਆਹ ਦੇਖੋ ਜੀ, ਠੀਕ ਆ, ਭਰਾ ਵੇਖ ਸਕਦੇ ਦੋਸਤੋ, ਠੀਕ ਆ ਜੀ। ਦੂਜਾ ਸੂਆ, ਸੈਕਿੰਡ ਸੈਕਿੰਡ ਟਾਈਮਰ ਆ, ਦੂਜਾ ਸੂਆ।
ਬਾਲਟੀ ਚ ਆਉਨੇ ਆ ਖੋਲ ਕੇ।
ਖੋਲ ਕੇ ਤੋਰ ਕੇ ਦਿਖਾਈਏ ਜੀ, ਠੀਕ ਆ ਜੀ। ਹਾਈਟ ਮੀਡੀਅਮ ਆ, ਸਾਰਾ ਫੇਸ ਵਾਈਟ ਆ, ਚਿੱਟੇ ਫੇਸ ਦੇ ਵਿੱਚ।
ਇਹ ਹੈਗੀ ਇਹ ਵੀ ਪਿਓਰ ਨੀਲੀ ਜੇ।
ਹੂੰ ਠੀਕ ਆ ਜੀ।
ਭਾਈ,
ਬਾਡੀ ਬਣਤਰ ਜਿਹੜੀ ਆ ਤੁਸੀਂ ਆ ਵੇਖ ਕੇ ਚੈੱਕ ਕਰੋ। ਬਾਕੀ ਤਾਜੀ ਸੂਈ ਆ, ਠੀਕ ਆ ਜੀ। ਇੱਕ ਥਣ ਮਗਰਲਾ ਵਾਈਟ ਆ, ਉਲਟ ਪੈਣੀ ਵਾਲਾ। ਸੋ ਬਾਕੀ ਮਾਰਕਿੰਗ, ਚਾਰੇ ਪੈਰ ਧੋਤੇ ਤੇ ਚੌਰਸ ਲੇਵਾ, ਠੀਕ। ਅਡਰ ਦੀ ਕੁਆਲਿਟੀ ਚ ਬਹੁਤ ਜ਼ਿਆਦਾ ਬੈਸਟ ਆ, ਠੀਕ ਹੈ ਜੀ। ਚੌਰਸ ਲੇਵਾ ਮੁੱਢ ਤੋਂ ਜੇਕਰ ਆਪਾਂ ਦੇਖੀਏ, ਚੌਰਸ ਲੇਵੇ ਦੀ ਮਾਲਕਣ ਤੇ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ, ਬੈਕ ਸਾਈਡ ਤੋਂ ਥੋੜਾ ਜਿਹਾ ਹੋ ਕੇ ਹਾਕੀ ਟਾਈਪ ਥੋੜਾ ਸਿੰਘ ਆ, ਪਰ ਕੁਆਲਿਟੀ ਪੂਰੀ ਹੈ, ਠੀਕ ਹੈ ਜੀ।
ਹਾਂ,
ਫੇਸ ਕੁਆਲਿਟੀ ਕਾਫੀ ਸੋਹਣੀ ਹੈ, ਦਿੱਖ ਦੁੱਖ ਬਿਊਟੀ ਦੇ ਵਿੱਚ ਵੇਖੀਏ ਤੇ ਬਹੁਤ ਸੋਹਣੀ ਲੱਗਦੀ ਹੈ, ਠੀਕ ਹੈ। ਆਹ ਦੇਖੋ, ਤੇ ਅੱਠ ਕੁ ਲੀਟਰ ਅੱਜ ਬਿਲਕੁਲ ਸਟਾਰਟਿੰਗ ਹੋਈ ਹੈ ਜੀ, ਠੀਕ ਹੈ।
ਹਾਂ, ਅੱਠ ਲੀਟਰ ਬੋਲਾ ਤਿਆਰ ਆ ਵੀਰ।
ਸਟਾਰਟਿੰਗ ਜਿਹੜੀ ਉਹ ਅੱਠ ਲੀਟਰ ਤੋਂ ਬੌਲੇ ਦੇ ਵਿੱਚ।
ਹਾਂ, ਦੁੱਧ ਬਾਰਾਂ ਤੇਰਾਂ ਲੀਟਰ ਕੱਢ ਦੂਗੀ ਆਰਾਮ ਨਾਲ ਹੀ, ਕਿਉਂ ਚਵਾਈ ਬਹੁਤ ਚੰਗੀ ਲੱਗੀ ਮੈਨੂੰ
ਹੂੰ ਹੂੰ ਆ ਲੇਵੇ ਨੇ ਚਵਾਈ ਕਰਾਉਣੀ, ਲੇਵਾ ਕਮਾਲ ਦਾ।
ਦੱਸਣ ਨੂੰ ਕਹਿਣ ਨੂੰ ਪਹਿਲਣ।
ਆ ਠੀਕ ਹੈ ਭਾਜੀ ਦਲੇਰ ਬਾਟ, ਜਿੱਦਾਂ ਕਿ ਆਪਾਂ ਬਿਲਕੁਲ ਚਵਾਈ ਤਾਂ ਦੇਖ ਹੀ ਲਈਏ ਜੀ।
ਹਾਂ, ਚਵਾਈ ਆਪਾਂ ਹੁਣ ਮੰਨ ਲਓ ਚੋ ਕੇ ਵੀ ਵਿਖਾਉਨੇ ਆ, ਕਿਉਂ ਮੇਲ ਮਗਰ ਕੱਟੀ ਇਹਦੇ, ਤੇ ਚਵਾਈ ਆਪਾਂ ਕਰਾ ਕੇ ਵਿਖਾਉਨੇ, ਸੱਜਣਾ ਨੂੰ ਤੋਰ ਕੇ ਵਿਖਾਤੀ ਆਪਾਂ।
ਹਾਂਜੀ ਬਿਲਕੁਲ
ਠੀਕ ਆ, ਚਵਾਈ ਬਿਲਕੁਲ।
ਬਿਲਕੁਲ ਬਿਲਕੁਲ। ਤੇ ਕੀ ਇਹਦੀ ਡਿਮਾਂਡ ਕੀ ਰਹੂਗੀ, ਲੈਣ ਦੇਣ ਵਾਲੀ ਗੱਲ ਕੀ ਹੈ?
ਇਹ ਡਿਮਾਂਡ ਵੀਰ ਜੀ ਵੇਖੋ, ਮੰਗਣ ਨੂੰ ਭਾਵੇਂ ਦਾ ਮੁੱਲ ਲੱਖ ਕਰ ਲਈਏ, ਪਰ ਮੁੱਲ ਇਹਦਾ ਆਪਾਂ ਬਿਲਕੁਲ ਜਾਇਜ਼ ਕਰਨਾ।
ਹਾਂਜੀ
ਜੇ ਆਪਾਂ ਨੂੰ ਆਇਆ ਡੰਗਰ ਜਿਹੜਾ ਭਾਜ ਭਾਜ ਹੀ ਦੇਣਾ।
ਲਓ ਜੀ।
ਮੁੱਲ ਇਹਦਾ ਹੈਗਾ ਜੀ ਛਿਆਸੀ ਹਜ਼ਾਰ ਰੁਪਈਆ, ਚਾਰ ਹਜ਼ਾਰ ਰੁਪਈਆ ਸਿੱਧੀ ਛੋਟ ਕਰਨੀ, ਬਿਆਸੀ ਹਜ਼ਾਰ ਜੀ ਜੈਸ ਨਾ ਹੋ ਜੇ।
ਹੂੰ ਹਾਂ, ਬਿਆਸੀ ਦੀ ਹਾਂ ਨਾਲ ਹੀ ਗੱਲ ਹੀ।
ਹਾਂ ਹਾਂ, ਨਾਲ
ਲਓ ਜੀ, ਬਿਆਸੀ ਹਜ਼ਾਰ ਹੈ ਦੋਸਤੋ, ਯੈਸ ਨੋ, ਠੀਕ ਹੈ।
ਕਿਸੇ ਗੱਲੋਂ ਸ਼ੱਕ ਹੋਵੇ, ਕੋਈ ਗੱਲ ਲਾਮਾ ਹੋਵੇ, ਅਸੀਂ ਜ਼ਿੰਮੇਵਾਰ ਇਹਦੇ।
ਹੂੰ
ਹਾਂ,
ਇੱਕ ਇਸ ਤਰ੍ਹਾਂ ਆਪਾਂ ਪਿਛਲੀ ਵੀਡੀਓ 'ਚ ਵੀ ਝੋਟੀ ਪਾਈ ਬੈਠ ਥਾਂ ਵਾਲੀ, ਉਹ ਵੀ ਬੜੀ ਝੋਟੀ ਦੀ ਡਿਮਾਂਡ ਹੋਈ ਫੋਨ ਤੇ।
ਤੇ ਅੱਛਾ ਜੀ। ਹੂੰ ਹੂੰ ਅੱਛਾ, ਆ ਦੋ
ਇਹਦੇ ਦੋ ਥਾਂ ਜੀ ਚਿੱਟੇ, ਇਧਰ ਦੇਖੋ, ਇਧਰਲੇ ਬਾਈ ਵੇਖੋ,
ਉਹ ਪਰਲਾ ਥੋੜਾ ਘੱਟ ਜੇ।
ਥਣ ਚਿੱਟੇ ਆ, ਬਿਲਕੁਲ।
ਆ ਵੇਖੋ।
ਹਾਂ
ਪਰਲਾ ਇੱਕ ਇਧਰਲੀ ਸਾਈਡ ਤੋਂ ਦਿਸੂਗਾ, ਠੀਕ ਆ।
ਹਾਂ,
ਹਾਂ, ਕਮੈਣੀ ਵਾਲੇ ਬੰਨੇ ਆ।
ਦੋ ਥਣ ਉਲਟ ਪੈਣੀ ਵਾਲੇ, ਦੋਵੇਂ ਥਣ ਗੁਲਾਬੀ ਨੇ, ਠੀਕ
ਦੋ ਚਿੱਟੇ ਜੀ।
ਹਾਂ,
ਹੈ ਜੀ। ਤੇ ਇਹ ਦੋਸਤੋ ਝੋਟੀ ਆ, ਦੂਜਾ ਸੂਆ ਸੂਈ ਆ, ਠੀਕ ਆ। ਬਿਆਸੀ ਹਜ਼ਾਰ ਦੀ ਜਿਹੜੀ ਜੈਸ ਨੂੰ ਆ, ਪਸੰਦ ਆਊਗੀ।
ਹਾਂਜੀ।
ਧਾਰ ਜਿਵੇਂ ਕਹਿ ਲਈਏ ਵੀ ਗੰਨੇ ਵਰਗੀ ਮੋਟੀ ਧਾਰ, ਠੀਕ ਆ।
ਹਾਂ, ਦੋ ਦੀ ਮੋਟਰ ਦਾ ਜਵਾਬ ਹੋਊਗਾ ਜੀ।
ਦੋਵੇਂ
ਠੀਕ ਆ,
ਹਾਂ, ਦੋਵੇਂ।
ਚੰਗੀਆਂ ਜੀ।
ਤੇ ਮਗਰ ਵੀ ਕੱਟੀ ਏ, ਠੀਕ ਆ।
ਹਾਂਜੀ, ਇਹਦੇ ਮਗਰ ਕੱਟੀ ਜੀ।
ਇਸ ਤੋਂ ਬਾਅਦ ਇੱਕ ਆ ਆ ਗਿਆ ਆਪਣੇ ਕੋਲ।
ਇਹ ਇੱਕ ਇਹ ਜਹਾਜ਼ ਤੇ ਇੱਕ ਬੰਬ ਆ ਗਿਆ ਜੀ, ਜਿਹਨੂੰ ਆਪਾਂ ਐਂਡ ਤੇ ਆਖਦੇ ਨੇ ਨਾ ਜਹਾਜ਼ ਤੇ ਬੰਬ ਆ ਗਿਆ, ਇਹ ਉਹ ਬੰਬ ਆ ਗਿਆ ਜੀ।
ਅੱਛਾ, ਆ ਜਹਾਜ਼। ਅੱਛਾ, ਠੀਕ ਹੈ।
ਹਾਂਜੀ, ਇਹਦਾ ਇਹ ਜੀ ਰਾਜਵੀਰ ਜੀ, ਇਹ ਦੁੱਧ ਦਿੰਦੀ ਰਹੀ ਪੰਦਰਾਂ ਤੋਂ ਸੋਲਾਂ ਕਿਲੋ।
ਹੂੰ
ਇਹ ਨਾਰਲੀ ਲੱਗ ਗਿਆ ਆਪਣੇ ਬਾਰਡਰ ਤੇ ਪਿੰਡ, ਉੱਥੋਂ ਲਈ ਆ।
ਹੂੰ
ਇਹਦੇ ਥੱਲੇ ਇਸ ਟਾਈਮ ਤੇ ਤਿੰਨ ਕਿਲੋ ਜਾਣੀ ਦੁੱਧ ਤਿਆਰ ਆ। ਅੱਠੀ ਪਾਰੀ ਤਿੰਨ ਤੋਂ ਲੈ ਕੇ ਚਾਰ ਹੀ ਹੋਊਗਾ, ਤਿੰਨ ਹੀ ਮੰਨ ਕੇ ਚੱਲੋ ਤੁਸੀਂ।
ਜਿਹੜਾ ਹਾਜ਼ਰ ਇੱਕ ਡੰਗ ਮਿਲਦੀ, ਅੱਠ ਪੈਰੀ ਮਿਲਦੀ ਆ।
ਹਾਜ਼ਰ ਹਾਜ਼ਰ, ਤੇ ਕੋਈ ਟੀਕਾ ਨਹੀਂ ਲਾਉਣਾ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ, ਜਿੱਥੇ ਮਰਜ਼ੀ ਕਰਕੇ ਚੋਲੋ।
ਹਾਂ, ਇਦਾਂ ਹੀ
ਅੱਛਾ,
ਤੇ ਅੱਠਾਂ ਮਹੀਨੇ ਦੀ ਚੈੱਕ ਪਾਸ ਜੀ।
ਲਓ ਜੀ, ਅੱਠ ਮਹੀਨੇ ਦੀ ਗੱਭਣ ਚੈੱਕ ਪਾਸ ਤੇ ਤਿੰਨ ਕਿਲੋ, ਢਾਈ ਤੋਂ ਤਿੰਨ, ਤਿੰਨ ਕਿਲੋ ਇੱਕ ਟਾਈਮ ਜਿਹੜਾ ਦੁੱਧ ਹਾਜ਼ਰ,
ਹਾਂ ਹਾਂ,
ਆ ਫੜਿਆ ਅੱਗੋਂ ਧਾਰਾ ਮਰਾ ਕੇ
ਠੀਕ ਹੈ ਜੀ।
ਲਿਆ ਕੇ ਚੈੱਕ ਕਰਾਈ ਆਪਾਂ
ਵਿਖਾ, ਧਾਰਾ ਮਰਾ ਕੇ ਵਿਖਾ ਦਿੰਦੇ ਆਪਾਂ ਇਹਨੂੰ।
ਤੇ ਇੱਕ ਟਾਈਮ ਦੁੱਧ ਵੀ ਦੋਸਤੋ ਦਿੰਦੀ ਆ ਢਾਈ ਤਿੰਨ ਕਿਲੋ, ਬਾਕੀ ਅੱਠ ਮਹੀਨੇ ਦੀ ਗੱਭਣ ਆ।
ਆ ਵੇਖੋ, ਆਪਾਂ ਧਾਰਾ ਮਰਾ ਦਿੰਦੇ ਹਾਂ।
ਬਿਲਕੁਲ ਚੈੱਕ ਪਾਸ ਵੀ ਕਰ ਲਓਗੇ ਤੇ ਬਿਲਕੁਲ ਬੇਧੜਕ ਹੋ ਕੇ ਖੁੱਲਾ ਚੈੱਕ ਪਾਸ ਹੋ ਜਾਊਗਾ।
ਸਰ। ਹਾਂ, ਮੰਨ ਲਓ ਚੋਣ ਚੋਈ ਦੀ ਅੱਜ ਤੋਂ ਵੀ ਵੇਖ ਲਓ, ਗਰੰਟੀ ਲੈ ਸਕਦੇ ਕੋਈ ਅਗਲਾ ਸਾਂਭੇ, ਮਗਰ ਉਹ ਚੋਣ ਚ ਹੀ ਨਾ ਚੰਗੀ ਨਿਕਲੇ, ਉਹਦਾ ਫਾਇਦਾ ਨਹੀਂ ਕੋਈ।
ਹੂੰ ਲਓ ਜੀ, ਚਵਾਈ ਵੇਖ ਸਕਦੇ ਹੋ।
ਦੇਖੋ ਚਵਾਈ ਇਹਦੀ।
ਬਾਕੀ ਢਾਈ ਤਿੰਨ ਕਿਲੋ ਦੁੱਧ ਜਿਹੜਾ ਦੋਸਤੋ ਹੈਗਾ, ਬਿਲਕੁਲ ਤਸੱਲੀ ਕਰ ਸਕਦੇ ਹੋ, ਚੰਗੀ ਤਰ੍ਹਾਂ ਭਰਾ ਕੇ ਤਸੱਲੀ ਕਰ ਸਕਦੇ ਜੀ ਪਸਮਾ ਕਰਕੇ, ਠੀਕ ਆ।
ਨਹੀਂ, ਤਿੰਨਾਂ ਤੋਂ ਉੱਪਰ ਹੀ ਹੋਊਗਾ।
ਤੇ ਜਿਹੜਾ ਪਸਮਾ ਉਹ ਵੀ ਮੈਨੂੰ ਲੱਗਦਾ ਵੀ ਪਹਾੜੇ ਵੰਡੇ ਤੇ ਆ,
ਹਾਂ, ਇਸ ਤਰ੍ਹਾਂ ਹੀ।
ਹਾਂ ਹਾਂ, ਉਤਰਾ ਹੀ ਆਊਗੀ, ਕੋਈ ਭਾਲਾ ਟੀਕਾ ਨਹੀਂ।
ਠੀਕ ਆ ਜੀ। ਕੋਈ
ਹਾਂ ਜੀ, ਹੋਵੇ ਤਾਂ ਆਪਾਂ ਉਸੇ ਕਹਿ ਦਿੰਦੇ ਨੇ, ਕੋਈ ਇਹ 'ਚ ਕੋਈ ਗੱਲ ਨਹੀਂ ਹੈਗੀ।
ਲਓ ਜੀ ਗੁਰਲਾਲ ਜੀ, ਬਸ ਕਰੀਏ, ਠੀਕ ਆ ਜੀ।
ਲਓ ਜੀ, ਨਹੀਂ ਹੈਗਾ, ਨਹੀਂ ਹੈਗਾ।
ਟੀਕਾ ਟੱਲਾ ਨਹੀਂ ਹੈਗਾ ਕਿਸੇ ਤਰ੍ਹਾਂ ਦਾ।
ਖੋਲ ਲੈ ਜਾ ਖੋਲ ਕੇ।
ਤੇ ਤਿੰਨ ਕਿਲੋ ਦੁੱਧ ਜਿਹੜਾ ਦੋਸਤੋ ਚੈੱਕ ਪਾਸ ਕਰਾਉਣ ਲਈ ਬਹੁਤ ਜ਼ਿਆਦਾ ਹੁੰਦਾ ਹੈ, ਤੁਸੀਂ ਬਿਲਕੁਲ ਬਰਾਬਰ ਭਰਾ ਕੇ ਵੇਖ ਸਕਦੇ ਜੀ।
ਦੁੱਧ ਵੀ ਛਿਆਂ ਦੇ ਬਰੋਬਰ ਆ, ਤਿੰਨ ਕਿਲੋ ਸੰਘਣਾ ਬਹੁਤ ਆ।
ਹੂੰ ਲਓ ਜੀ, ਠੀਕ ਆ,
ਮੇਰੇ ਹਿਸਾਬ ਨਾਲ ਮੀਟਰ ਦੇ ਮੇਰੇ ਹਿਸਾਬ ਨਾਲ ਦਸ ਪਲੱਸ ਹੀ ਫੈਟ ਆਊਗੀ ਇਹਦੀ।
ਬਿਲਕੁਲ ਜੀ ਬਿਲਕੁਲ। ਤੇ ਬਾਈ ਦਲੇਰ ਬਾਟ ਕਹਿੰਦਾ ਵੀ ਜਿੰਨੀ ਕੁ ਫੈਂਟ ਆਉਣੀ ਪਰ ਉਹਨਾਂ ਰੇਟ ਨਹੀਂ ਲੱਗਣਾ, ਕਿਉਂਕਿ ਦਸ ਤੋਂ ਬਾਹਰ ਫੈਂਟ ਦਾ ਰੇਟ ਨਹੀਂ ਲੱਗਦਾ, ਭਾਵੇਂ ਗਿਆਰਾਂ ਬਾਰਾਂ ਹੀ ਹੋਵੇ ਫੈਟ, ਠੀਕ ਹੈ ਜੀ। ਤੇ ਮੱਝ ਦਾ ਸਰੀਰਕ ਢਾਂਚਾ ਕਾਫੀ ਵੱਡਾ ਹੈ, ਖੁੱਲਾ ਸਰੀਰਕ ਢਾਂਚਾ, ਸਿੰਗਲ ਹੱਡੀ ਦੀ ਆ।
ਬੜਾ ਵਜਨ ਵੱਟਾ ਏ।
ਇੰਨੇ ਦੀਆਂ ਇੰਨੇ ਦੀਆਂ ਵੀਰ ਜੀ ਜਿਹੜੀਆਂ
ਸੂਆ ਤੁਸੀਂ ਆਪਦੇ ਹਿਸਾਬ ਨਾਲ ਮੰਨ ਲਿਓ, ਚੌਥਾ ਮੰਨ ਲਿਓ, ਤੀਜਾ ਮੰਨ ਲਿਓ, ਪੰਜਵਾਂ ਮੰਨ ਲਿਓ, ਤੇ ਇਸ ਉੱਤੇ ਮੰਨਣਾ ਹਰ ਇੱਕ ਦੀ ਆਪੋ ਆਪਣੀ ਸਮਝ ਆ।
ਪੰਜਵੇਂ ਸੂਏ ਦੀ ਗੱਭਣ ਜੇ।
ਤੇ ਪੰਜਵੇਂ ਸੂਏ ਲਈ
ਹਾਂ, ਆਪਾਂ ਤੀਜੇ ਨਹੀਂ ਹਨਾ, ਦੂਜੇ ਨਹੀਂ ਹਨਾ, ਦੰਦ ਬੋੜੇ ਦੀ ਕਾਇਮ ਜੀ।
ਪਰ ਆਇਆ
ਇੱਧਰ ਦੇਖੋ,
ਹਾਂ ਮਾੜਾ ਵਿਖਾਇਓ ਜੀ।
ਚੌਥੇ ਦੀ ਕਿਹਾ, ਆਪਾਂ ਪੰਜਵੇਂ ਦੀ ਕਹਿਣਾ ਕਿ ਕੋਈ ਸੱਜਣ ਇਹ ਨਾ ਆਖੇ ਵੀ ਤੁਸੀਂ ਝੂਠ ਮਾਰਿਆ।
ਮੂੰਹ ਦੀ ਫੁੱਲ ਕਰੜੀ ਆ।
ਹਾਂ, ਕੋਈ ਗੱਲ ਨਹੀਂ ਕੋਈ, ਠੀਕ ਹੈ ਜੀ।
ਹਾਂ
ਇੱਧਰ ਦੇਖੋ,
ਐ ਪੂਰੇ ਕੁਹਾੜੇ ਵਰਗੇ ਆ, ਵੇਖੋ ਜੀ।
ਹਾਂ, ਨਹੀਂ ਕੋਈ ਦੰਦ ਹਿਲਦਾ ਹੋਣੀ ਕਦੇ, ਫਿਰ ਚਿੱਟੇ ਖਰਨੋੜ ਵਰਗੇ ਬੁਰਸ਼ ਬਰਸ਼ ਮਾਰਿਆ।
ਆਹ ਲਓ ਜੀ, ਆਹੋ ਪੰਜ ਸੌ ਦੇ ਨੋਟ ਵਰਗੇ।
ਇੱਧਰ ਦੇਖੋ,
ਹਾਂ,
ਲਓ ਜੀ, ਆਹ
ਇੱਧਰ ਦੇਖੋ,
ਇਹ ਸਾਰੀਆਂ ਨੂੰ ਸਵੇਰੇ ਬੁਰਸ਼ ਮਾਰੇ ਆ।
ਲਓ, ਇਹ ਵਿਖਾਉਣੇ
ਹਾਂਜੀ
ਇੱਧਰ ਦੇਖੋ।
ਸੀ ਹੈ।
ਹਾਂ
ਹਾਂ, ਵਿਖਾਉਣ ਵਾਸਤੇ।
ਲਓ ਵੀ, ਤੇ ਵੱਡੀ ਮੱਝ ਆ ਦੋਸਤੋ, ਹਾਈਟ ਕੱਦ ਦੀ ਵੀ ਵੱਡੀ ਆ, ਤੇ ਮੈਨੂੰ ਲੱਗਦਾ ਦੁੱਧ ਦੀ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ ਇਸ ਤੋਂ, ਠੀਕ ਆ।
ਹਾਂ,
ਦੁੱਧ ਪੰਦਰਾਂ ਸੋਲਾਂ ਕਿਲੋ ਇਹਨੇ ਕੱਢਿਆ, ਦਊਗੀ ਫੇਰ ਦਊਗੀ,
ਪੰਜਵੇਂ ਸੂਏ ਦੀ ਗੱਭਣ ਜੇ ਨੀਲੀ ਦੀ
ਹੂੰ ਹੂੰ
ਪਰ ਆਪਾਂ ਬਿਲਕੁਲ ਨਿੱਕਾ ਹੀ ਮੁੱਲ ਕਰਨਾ ਇਹਦਾ, ਆਫਰ ਹੀ ਕਰਨਾ ਅੱਜ ਆਪਾਂ।
ਹੈਗੀ ਇਹ ਵੀ।
ਲਓ ਜੀ, ਇਹ ਕਿੱਲਾ ਹੀ ਆਫਰ ਵਾਲਾ ਹੈ।
ਹਾਂ, ਇਹ ਐਂਡ ਤੇ ਜਿਹੜਾ ਬੱਚੇ ਵਾਲੇ ਬੰਨੇ ਆਪਾਂ ਤੁਹਾਨੂੰ ਪਤਾ ਰੇਟ ਅੱਗੇ ਵੀ ਘੱਟ ਹੀ ਕਰਦੇ ਆ।
ਲਓ ਜੀ ਭਰਾਵੋ, ਠੀਕ ਆ।
ਇੰਨੇ ਦੀ ਨਾ ਇਹ ਵੀਰ ਜੀ, ਇਹ ਜਿਸ ਤਰ੍ਹਾਂ ਗੱਭਣ ਦੇ ਦੁੱਧ ਦੇ ਹਿਸਾਬ ਨਾਲ ਮੁੱਲ ਕਰਨਾ ਨਾ, ਇੰਨੇ ਦੀ ਫੰਡਰੀ ਮੱਝ ਵਿਕ ਜਾਂਦੀ ਹੈ।
ਤੇ ਹਾਂ ਹੂੰ ਹਾਂ
ਉਹਨੇ ਕੱਲ ਨੂੰ ਇਹੋ ਜਿਹਾ ਨਾਲ ਹੀ ਜਾਂ ਬਾਕੀ ਸੂਣ ਵਾਲੀ ਮੈਂ ਆਪਾਂ ਹੱਥੀ ਚੈੱਕ ਕਰਾਈ ਆ। ਜੇ ਕੋਈ ਸੱਜਣ ਦੂਰੋਂ ਡਰਾਡੋਂ ਆਵੇ ਚੈੱਕ ਕਰਾ ਸਕਦਾ, ਜੇ ਨਹੀਂ ਇੱਥੇ ਆਉਣਾ ਆਨਲਾਈਨ ਮੰਗਾਉਣੀ ਆ ਤੇ ਲਾ ਕੇ ਚੈੱਕ ਕਰਾ ਕੇ ਸਾਨੂੰ ਵੀ ਜਾਣੀ ਦੱਸ ਸਕਦਾ ਵੀ ਸਾਡੀ ਸੂਣ ਵਾਲੀ ਆ।
ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਸਹੀ ਹੈ, ਬਿਲਕੁਲ।
ਪਰ ਅੱਠਾਂ ਮਹੀਨੇ ਵਿੱਚ ਹੀ ਚੈੱਕ ਕਰਾਈ ਆਪਾਂ।
ਕਿਉਂ ਅਸੀਂ ਡਾਕਟਰ ਬਿਲਕੁਲ ਸਾਡੇ ਕੋਲ ਪੁਰਾਣਾ ਡਾਕਟਰ ਆਉਂਦਾ ਜਿੱਤੋਂ ਅਸੀਂ ਡੰਗਰ ਚੈੱਕ ਕਰਾਉਂਦੇ ਆ, ਅਸੀਂ ਕਿਸੇ ਦੇ ਭਰੋਸੇ ਤੇ ਵੀ ਨਹੀਂ ਰਹਿੰਦੇ।
ਬਿਲਕੁਲ।
ਉਹ ਲਿਫਾਫਾ ਬਾਹਰ ਪਿਆ ਜੇ, ਤੁਹਾਡੇ ਆਉਣ ਤੋਂ ਪਹਿਲਾਂ ਕੋਈ ਦੋ ਡੇਢ ਘੰਟਾ ਹੋ ਗਿਆ ਚੈੱਕ ਕਰਾ ਕੇ ਟੀਕਾ ਠੰਡਾ ਲਵਾਤਾ ਜੀ।
ਹਾਂ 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 ਨਹੀਂ ਜੀ, ਆਪਦੀ ਚੈੱਕ ਕਰਾਵੇ ਕੋਈ, ਤਸੱਲੀ ਕਰੇ, ਕੋਈ ਗੱਲ ਨਹੀਂ।
ਆ ਟੀਕਾ ਵਧੀਆ ਲਵਾਤਾ ਵੀ ਕੋਈ ਕਿਸੇ ਰਕਮ ਦਾ ਇਹਨੂੰ ਜਾਣੀ ਕੋਈ ਕਿਸੇ ਰਕਮ ਦਾ ਮੁਸ਼ਕਲ ਨਾ ਆਵੇ
ਹੂੰ ਹੂੰ
ਅੱਠਾਂ ਮਹੀਨੇ ਬਿਲਕੁਲ ਜੀ।
ਇਹਨੂੰ।
ਸੋ ਦੋਸਤੋ, ਆਪ ਜਿਹੜੀ ਚੈੱਕ ਕਰਵਾਈ ਆ ਬਾਈ ਦਲੇਰ ਸਿੰਘ ਬਾਠ ਹੋਰਾਂ ਨੇ, ਅੱਗੇ ਜਿਸ ਵੀਰ ਨੇ ਪੈਸੇ ਲਾਉਣੇ ਆ ਆਪਦੀ ਤੁਸੀਂ ਵੀ ਚੈੱਕ ਪਾਸ ਆਪਦੀ ਬਿਲਕੁਲ ਜਿਹੜੀ ਦੋਸਤੋ ਤਸੱਲੀ ਕਰ ਸਕਦੇ ਜੀ।
ਬਰੀਡ ਵਾਲੀ ਆ, ਕੋਈ ਬੱਚਾ ਬੁੱਚਾ ਲੈਣਾ ਹੋਵੇ ਲੈ ਸਕਦਾ ਇਹਦਾ।
ਠੀਕ ਆ, ਬਾਕੀ ਖੁੱਲੇ ਢਾਂਚੇ ਦੀ ਆ, ਦੁੱਧ ਹੀ ਦਿੰਦੀ ਰਹੀ ਇੰਨੇ ਸੂਏ ਪਹਿਲਾਂ ਕਰਮਾਂ ਵਾਲੀ, ਤੇ ਦੁੱਧ ਹੀ ਅੱਗੇ ਦੇਣੇ ਆ ਫਿਊਚਰ ਟਾਈਮ ਦੇ ਵਿੱਚ, ਠੀਕ ਹੈ ਨੇ।
ਹਾਂ
ਤੇ ਦੁੱਧ ਵੀ ਖੁੱਲਾ ਪਾ ਦੂਗੀ ਤਿੰਨ ਕਿਲੋ। ਅੱਜ ਮੈਨੂੰ ਲੱਗਦਾ ਵੀ ਐਂਡ ਤੇ ਆ ਗਿਆ ਬਿਲਕੁਲ, ਹੁਣ ਸੂਆ ਸੂਣ ਵਾਲੀ ਆ ਤੇ ਐਂਡ ਤੱਕ ਚਵਾ,
ਆ ਦੋ ਮਹੀਨੇ ਰਹਿ ਗਏ ਆ, ਦੋ ਮਹੀਨੇ ਤੇ ਦਸ ਦਿਨ ਰਹਿ ਗਏ ਸੂਣ ਚ ਇਹਦੇ।
ਆਹੋ, ਐਂਡ ਤੱਕ ਚਵਾ ਕਰਾਈ ਜਾ ਰਹੀ ਹੈ,
ਹਾਂ, ਜਾਣੀ ਸੱਤਰ ਦਿਨ ਰਹਿ ਗਏ, ਸੱਤਰਾਂ ਦਿਨਾਂ 'ਚ ਵੀ ਅਜੇ ਮਿਲਣ ਡਈ ਹੈ ਤੇ ਕਰਤੂਤ ਹੈਗੀ ਤੇ ਮਿਲਣ ਡਈ ਆ।
ਦਿੱਲੀ ਮਣ ਕੀ ਅੱਖ ਜੇ,
ਮਿਲਦੀ ਪਈ ਹੈ ਬਿਲਕੁਲ।
ਹਾਂ, ਹੁਣ ਕੰਡ 'ਚ ਬੰਦਾ ਹੋਵੇ ਤੇ ਲੀੜੇ ਲਾਉਂਦਾ ਨਹੀਂ ਤੇ ਖਾੜੇ 'ਚ ਲੀੜੇ ਲਾਏ ਜਾਂਦੇ ਆ।
ਦਿੱਲੀ ਮਣ ਕੀ ਅੱਖ ਜੇ।
ਨਹੀਂ ਲੱਥਦੇ ਜੀ।
ਹਾਂ, ਕੰਡ ਫੁੱਲ ਹੈਗੀ ਇਹਦੇ 'ਚ, ਕੋਈ ਦੰਦ ਨਹੀਂ ਹਿਲਦਾ, ਕੋਈ ਦੰਦ ਨਹੀਂ ਹਿਲਦਾ, ਕੋਈ ਇਹ ਵੱਲੋਂ ਬੁੱਢੀ ਨਹੀਂ ਮੱਝ ਬਿਲਕੁਲ।
ਆਹ ਦੇਖੋ, ਲਓ ਜੀ, ਇਹ ਮੱਝ ਦੋਸਤੋ ਬਹੁਤ ਵਧੀਆ ਚੰਗਾ ਜੀ। ਬਾਕੀ ਬਿਲਕੁਲ ਬਿਲਕੁਲ।
ਮੈਂ ਸਾਂਭੀ ਆ, ਸਾਂਭਣ ਵਾਲੀ ਆ। ਐ ਤੋਂ ਗਾਂ ਇਹਦੀ ਸਾਂਭ ਦੀ ਸਟਾਰਟਿੰਗ ਆ, ਜਿਹਨੇ ਦੁੱਧ ਚੋਣਾ ਹੈ, ਜਾਣੀ ਅੱਜ ਤੋਂ ਦੋ ਮਹੀਨੇ ਜਿਹੜਾ ਸਾਂਭ ਕਰ ਲੂ ਉਹਨੂੰ ਚੋਲੂਗਾ।
ਲਓ ਜੀ, ਬਿਲਕੁਲ ਬਿਲਕੁਲ।
ਹਾਂਜੀ, ਮੋਲੇ ਦਾ ਹੀ ਨਿਗਾਹ ਜਿਹਾ ਹੀ ਕਰਨਾ ਆਪਾਂ।
ਤੇ ਕੀ ਮੁੱਲ ਕਰਦੇ ਦਾ ਜੀ? ਅੱਛਾ, ਮੱਝ ਵੱਡੀ ਮੁੱਲ ਛੋਟਾ ਹੈ।
ਮੋਲੇ ਦਾ ਪੰਜਾਹ ਹਜ਼ਾਰ ਰੁਪਈਆ, ਮੁੱਲ ਛੋਟਾ, ਸਿੱਧੀ ਤਿੰਨ ਹਜ਼ਾਰ ਛੋਟ, ਪੰਜਾਹ ਚੋਂ ਸੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਲਓ ਪੰਜਾਹ ਚੋਂ ਸੰਤਾਲੀ ਹਜ਼ਾਰ ਦੀ।
ਹਾਂ, ਜੈਸ ਨੋ
ਤੁਸੀਂ ਵੀ ਕੁਝ ਕਰਨਾ ਜੀ?
ਵੇਖ ਲਓ ਮਰਜੀ, ਵੇਖ ਲਓ ਮਰਜੀ।
ਹੈਂ, ਕਰ ਦੋ ਹੁੰਦਾ ਤੇ।
ਪੰਜ ਸੌ ਆਪਾਂ ਕਰਦਾ, ਸਾਢੇ ਛਿਆਲੀ ਦੇ ਦਾਂਗੇ।
ਲਓ ਖੋਜੇ।
ਚਲੋ ਹੁਣ ਮੈਂ ਹੁਣ ਮੈਂ ਨਹੀਂ ਕਹਿੰਦਾ, ਹੁਣ ਵਾਧੂ ਹੋ ਗਿਆ,
ਚਲੋ ਠੀਕ।
ਹੈਂ?
ਹੁਣ ਵਾਧੂ ਹੋ ਗਿਆ।
ਹਾਂ, ਇਹ ਇੱਕ ਨਾ ਉਹ ਵੀਡੀਓ ਉਹਦੇ ਤੇ ਮਾਰ ਦਿਓ, ਝੋਟੀ ਆ ਬੜੀ ਵੇਚੀ ਵੀ ਆ,
ਲਓ ਜੀ,
ਆਹੋ, ਵੀ ਵਿਖਾ ਲਓ ਝੋਟੀ, ਉਹ ਵੀ ਨੀਲੀ ਦੀ।
ਤੇ ਨੰਬਰ ਫਿਰ ਦੱਸਦੇ ਹੈਂ। ਚਲ ਚਵਾਈ ਕਰਾਈਏ।
ਸਾਢੇ ਛਿਆਲੀ ਹਜ਼ਾਰ ਦੀ ਦੋਸਤੋ ਹਾਂ ਨਾ ਹੋ ਜਾਊਗੀ, ਸਾਢੇ ਛਿਆਲੀ ਦੀ। ਗੁਰਲਾਲ ਨੇ ਪੰਜ ਸੌ ਛੋਟ ਕਰਤੀ ਸੰਤਾਲੀ ਦੇ ਵਿੱਚੋਂ ਵੀ। ਤੇ ਆਹ ਪਸ਼ੂ ਸੀ ਅੱਜ, ਪਸ਼ੂ ਤੁਹਾਨੂੰ ਸਾਰੇ ਪਸੰਦ ਆ ਜਾਣਗੇ ਦੋਸਤੋ। ਚਵਾਈਆਂ ਚੰਗੀਆਂ ਲੱਗੀਆਂ ਨੇ ਪਸ਼ੂਆਂ ਦੇ ਥੱਲੇ, ਠੀਕ ਆ। ਤੇ ਜਿਹੜੀ ਇੱਕ ਝੋਟੀ ਵੀਰ ਹੋਣਾ ਵੇਚਤੀ ਆ ਗੱਭਣ, ਠੀਕ ਆ, ਉਹ ਇਹ ਅਸੀਂ ਇਹਦੀ ਆਪਾਂ ਇਨਫੋਰਮੇਸ਼ਨ ਸਾਂਝੀ ਨਹੀਂ ਕੀਤੀ ਕਿਉਂਕਿ ਇਹ ਕੁਝ ਸਮਾਂ ਪਹਿਲਾਂ, ਕੋਈ ਘੰਟਾ ਕੁ ਪਹਿਲਾਂ ਜਿਹੜਾ ਇਹਦਾ ਸੌਦਾ ਹੋ ਚੁੱਕਾ ਹੈ, ਠੀਕ ਆ। ਤੇ ਝੋਟੀ ਤੁਸੀਂ ਵੇਖ ਸਕਦੇ ਜੇ, ਇਹੋ ਜਿਹੇ ਪਸ਼ੂ ਜਿਹੜੇ ਨਾਰਮਲੀ ਚਲਾਉਂਦੇ ਰਹਿੰਦੇ ਆ, ਠੀਕ ਆ ਜੀ।
ਆ ਸੇਲ ਹੋ ਗਈ ਏ। ਇਹ ਵੀਰ ਬਿਆਨਾ ਦੇ ਕੇ ਸਵੇਰੇ ਖੜਨੀ ਉਹਨੇ। ਹਾਂ,
ਵੀ ਸਾਈ ਬਿਆਨਾ ਹੋ ਗਿਆ ਤੇ ਮਾਰਨਿੰਗ ਕੱਲ ਜਿਹੜੀ ਆ ਜਾ ਰਹੀ ਹੈ, ਠੀਕ ਹੈ ਜੀ।
ਦੂਸਰੇ ਸੂਏ ਸੁਣੀ ਇਹ ਵੀ।
ਤੇ ਦੂਜੇ ਸੂਬੇ ਪਈ ਜਾਂਦਾ ਵੀ ਸੂਣ ਵਾਲੀ ਆ, ਠੀਕ ਆ।
ਹਾਂ, ਕੱਢਦੀ ਕੱਢਦੀ ਸ਼ਾਇਦ ਆਉਣ ਦੇਣਾ ਤਿੱਪੀ ਹੋਣੇ ਜੀ।
ਦਿਨ ਕੋਈ ਹਫਤਾ ਖੰਡ ਕੱਢਦੀ ਹੈ ਜੀ, ਠੀਕ ਆ। ਤੇ ਝੋਟੀ ਕਾਫੀ ਸੋਹਣੀ ਸੀ ਇਹ ਵੀ। ਚਲੋ ਵਿਕਾਸ ਜਿਹੜੇ ਪਸ਼ੂ ਆ ਦੋਸਤੋ ਅੱਡੇ ਤੇ ਕਿੱਲੇ ਤੇ ਵਿਕ ਜਾਂਦੇ ਆ।
ਹਾਂ,
ਜਿਹੜਾ ਪਸ਼ੂ ਅੱਜ ਨਹੀਂ ਸੀ ਸੇਲ ਹੋਏ, ਉਹ ਬਿਲਕੁਲ ਤੁਹਾਡੇ ਸਾਹਮਣੇ ਦੋਸਤੋ ਪੇਸ਼ ਕਰਤੇ ਬਾਈ ਦਲੇਰ ਸਿੰਘ ਬਾਠ ਨੇ। ਪਸ਼ੂ ਇਹ ਸਾਰੇ ਪਸੰਦ ਆਉਣਗੇ ਤੁਹਾਡੇ। ਦੋ ਬਿਲਕੁਲ ਐਨ ਚਵਾਈ ਦੇ ਉੱਤੇ ਨੇ ਝੋਟੀਆਂ, ਤੇ ਇੱਕ ਜਿਹੜੀ ਮੱਝ ਤੁਹਾਨੂੰ ਦਿਖਾਤੀ ਆ, ਮੱਝ ਵੱਡੀ ਆ, ਠੀਕ ਹੈ ਜੀ, ਕੱਦ ਹਾਈਟ ਵੱਲੋਂ ਵੀ, ਪਰ ਰੇਟ ਬੜਾ ਭਾਅ ਪੜਤਾ ਜਾਇਜ਼ ਆ। ਜਿਸ ਕਿਸੇ ਵੀਰ ਨੇ ਬਿਲਕੁਲ ਘਰੇ ਲੋੜੀ ਦੀ ਆ, ਘਰੇਲੂ ਘਰੇ ਰੱਖਣੀ ਆ, ਤੇ ਜ਼ਰੂਰ ਤੁਸੀਂ ਸੌਦਾ ਕਰ ਸਕਦੇ ਜੇ ਬਾਈ ਬਾੜ ਸਾਹਿਬ ਦੇ ਨਾਲ ਹੈ।
ਸਭ ਸੱਜਣ ਵੀਰ ਆਂਦੇ ਵੀ ਆ।
ਤੇ ਇੱਕ ਨੰਬਰ ਆਪਣੇ ਜ਼ਰੂਰ ਬੋਲ ਦਈਏ ਜੀ।
ਨੰਬਰ ਹੈਗਾ ਜੀ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ।
ਠੀਕ ਹੈ ਜੀ,
ਹਾਂਜੀ, ਇਹ ਨੰਬਰ ਤੇ ਆਪਣੇ ਨਾਲ ਕਨੈਕਟ ਕਰ ਸਕਦਾ, ਇਸੇ ਨੰਬਰ ਤੇ ਸਾਈ ਪਾ ਸਕਦਾ ਆਪਾਂ ਨੂੰ ਕੋਈ।
ਬਿਲਕੁਲ ਬਿਲਕੁਲ।
ਹਾਂ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।